ਅੱਜ 17 ਅਗਸਤ ਜੀ, ਦਿਨ ਹੈਗਾ ਐਤਵਾਰ ਤੇ ਸਮਾਂ ਹੈਗਾ ਜਿਹੜਾ ਸਵੇਰ ਦਾ 10 ਵੱਜ ਚੁੱਕੇ ਆ ਤੇ ਜਗ੍ਹਾ ਹੈਗੀ ਆ ਜੀ ਰਾਜਗੀਰ, ਜ਼ਿਲ੍ਹਾ nalanda bihar ਦੇ ਅੰਦਰ ਤੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਸ਼ੀਤਲ ਕੁੰਡ। ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਚੱਲਦੇ ਹਾਂ ਜੀ ਅੱਜ ਆਪਾਂ ਇਸ ਸ਼ਹਿਰ ਦੇ ਵਿੱਚ ਹੀ ਇੱਕ ਇੱਥੇ ਹੈਗਾ ਗਾ ਜਰਾਸੰਧ ਦਾ ਅਖਾੜਾ। ਜਰਾਸੰਧ ਦਾ ਉਹਨੂੰ ਅਖਾੜਾ ਵੀ ਕਹਿ ਦਿੰਦੇ ਆ, ਜਰਾਸੰਧ ਦਾ ਉਹਨੂੰ ਜਰਾਸੰਧ ਦੀ ਗੁਫਾ ਵੀ ਕਹਿ ਦਿੰਦੇ ਆ। ਉੱਥੇ ਭਾਈ ਗੁਫਾ ਗਈ ਜਿੱਥੇ ਭੀਮ ਨੇ ਜੀ ਜਰਾਸੰਧ ਦੇ ਨਾਲ ਘੋਲ ਕੀਤਾ ਸੀਗਾ, ਕੁਸ਼ਤੀ ਕਰੀ ਸੀਗੀ ਤੇ ਜਿਹਨੂੰ ਉਹਨੂੰ ਮਾਰ ਕੇ ਦੋ ਟੁਕੜਿਆਂ ਦੇ ਵਿੱਚ ਵੰਡ ਦਿੱਤਾ ਗਿਆ ਸੀਗਾ। ਉਸ ਜਗ੍ਹਾ ਤੇ ਚੱਲੇ ਆਪਾਂ, ਇਤਿਹਾਸਿਕ ਜਗ੍ਹਾ ਗੀ, ਉਹ ਜਗ੍ਹਾ ਦੇਖ ਕੇ ਆਉਣੇ ਆਗੇ ਤੇ ਫਿਰ ਇਸ ਤੋਂ ਬਾਅਦ ਚੱਲਾਂਗੇ ਜੀ ਆਪਾਂ ਨਲੰਦਾ ਯੂਨੀਵਰਸਿਟੀ 'ਚ, ਤੇ ਜਿਹੜੀ ਕਿ ਭਾਰਤ ਦੀ ਬਈ ਸਭ ਤੋਂ ਵੱਡੀ ਯੂਨੀਵਰਸਿਟੀ ਸੀਗੀ, ਜਿੱਥੇ ਬਹੁਤ ਵੱਡੀ ਲਾਇਬ੍ਰੇਰੀ ਸੀ, ਪਤਾ ਹੀ ਨਹੀਂ ਕਿੰਨੀਆਂ ਕੁ ਕਿਤਾਬਾਂ ਗਿਆਨ ਵਾਲੀਆਂ ਸੀਗੀਆਂ ਤੇ ਜਿਨ੍ਹਾਂ 'ਚ ਪਤਾ ਨਹੀਂ ਕੀ ਕੁਛ ਲਿਖਿਆ ਹੋਇਆ ਸੀ ਤੇ ਕਿੰਨਾਂ ਨੇ ਉਹ ਸਾਰੀ ਲਾਇਬ੍ਰੇਰੀ ਨੂੰ ਅੱਗ ਲਾਤੀ ਸੀਗੀ, ਸਾੜ ਦਿੱਤੀ ਸੀਗੀ ਤੇ ਬਹੁਤ ਟਾਈਮ ਕਹਿੰਦੇ ਮਹੀਨਾ ਤੱਕ, ਇੱਕ ਮਹੀਨੇ ਤੱਕ ਉਹ ਜਿਹੜੀ ਅੱਗ ਮੱਚਦੀ ਰਹੀ ਸੀਗੀ ਲਾਇਬ੍ਰੇਰੀ 'ਚ। ਤੇ ਉੱਥੇ ਵੀ ਜ਼ਰੂਰ ਜਾਵਾਂਗੇ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਜੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਚੱਲਦੇ ਹਾਂ ਜੀ ਫਿਰ ਅੱਜ ਅੱਗੇ ਵਧਦੇ ਹਾਂ ਸਫ਼ਰ ਕਰਨ। ਪਹੁੰਚ ਗਏ ਹਾਂ ਜੀ ਆਪਾਂ, ਜਰਾਸੰਧ ਕੀ ਰਣਭੂਮੀ ਲਿਖਿਆ ਹੋਇਆ ਹੈਗਾ। ਇਹਨੂੰ ਆਪਾਂ ਜਰਾਸੰਧ ਦਾ ਆਪਾਂ ਅਖਾੜਾ ਵੀ ਕਹਿ ਦਿੰਦੇ ਆ ਤੇ ਗੁਫਾ ਵੀ ਕਹਿ ਦਿੰਦੇ ਆ ਜੀ ਜਰਾਸੰਧ ਦੀ। ਚੱਲਦੇ ਹਾਂ ਜੀ ਅੱਗੇ ਵੱਲ ਨੂੰ ਤੇ ਨਾਲੇ ਇੱਥੋਂ ਦਾ ਇਤਿਹਾਸ ਜਿਹੜਾ ਉਹ ਤੁਹਾਡੇ ਸਾਰਿਆਂ ਨਾਲ ਆਪਾਂ ਸਾਂਝਾ ਕਰਦੇ ਹਾਂ ਜੀ। ਆਪਣੇ ਜਿਹੜਾ ਤੁਸੀਂ ਪਿਛਲੇ ਪਾਸੇ ਦੇਖੀ ਜਾਂਦੇ ਹੋ ਬਈ, ਇਹ ਹੈਗਾ ਜਰਾਸੰਧ ਦਾ ਅਖਾੜਾ। ਤੇ ਅਸਲ ਵਿੱਚ ਜਰਾਸੰਧ ਹੈ ਕੌਣ ਸੀਗਾ? ਜਰਾਸੰਧ ਜੀ ਇੱਕ ਮਗਧ ਦਾ ਜਿਹੜਾ ਰਾਜਾ ਸੀਗਾ, ਜਿਹੜਾ ਕਿ ਬਈ ਭੀਮ ਦਾ ਵਿਰੋਧੀ ਸੀਗਾ ਤੇ ਇਹਦਾ ਜਨਮ ਵੀ ਅਨੋਖਾ ਸੀਗਾ, ਦੋ ਟੁਕੜਿਆਂ ਦੇ ਵਿੱਚ ਜਨਮ, ਰਖੜੀ ਤੇ ਜਰਾ। ਰਖੜੀ ਤੇ ਜਰਾ ਨੇ ਬਾਈ ਇਹਨੂੰ ਜੋੜ ਕੇ ਜਿਹੜਾ ਜਿਉਂਦਾ ਕੀਤਾ ਸੀਗਾ ਤੇ ਇਸ ਕਰਕੇ ਇਹਦਾ ਨਾਂ ਜਰਾਸੰਧ ਪਿਆ ਸੀਗਾ। ਸਾਹਮਣੇ ਦੇਖ ਲਓ ਤੁਸੀਂ ਜਰਾਸੰਧ ਦਾ ਅਖਾੜਾ। ਤੇ ਇਹ ਬਾਈ ਆਪਾਂ ਥੋੜ੍ਹਾ ਜਿਹਾ ਨੇੜੇ ਚੱਲ ਗਏ ਤਾਂ ਹਾਂ ਜਗ੍ਹਾ ਜਿਹੜੀ ਪੱਥਰਾਂ ਦੀ ਬਣੀ ਹੋਈ ਹੈਗੀ। ਆਹ ਸਾਰਾ ਆਸੇ-ਪਾਸੇ ਇਹ ਪੱਥਰ ਲੱਗਿਆ ਹੋਇਆ, ਚਾਰੇ ਪਾਸੇ ਪੱਥਰ ਹੈਗਾ ਜੀ। ਤੇ ਉੱਪਰਲੇ ਪਾਸੇ ਵੀ ਚੱਲਦੇ ਹਾਂ ਆਪਾਂ, ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਅਖਾੜਾ ਗਾ।
ਇਹ ਜਿਹੜੀ ਥਾਂ ਗੀ ਬਈ, ਇਹ ਮਹਾਭਾਰਤ ਦੀਆਂ ਕਥਾਵਾਂ ਨਾਲ ਜਿਹੜੀ ਜੁੜੀ ਹੋਈ ਹੈਗੀ ਇਸ ਅਖਾੜੇ ਦੀ। ਤੇ ਚੱਲਦੇ ਹਾਂ ਜੀ ਹੁਣ ਆਪਾਂ ਉੱਪਰ ਵੱਲ ਨੂੰ। ਇਸ ਤਰ੍ਹਾਂ ਬਈ ਪੌੜੀਆਂ ਬਣੀਆਂ ਹੋਈਆਂ ਤੇ ਲੋਕ ਆਉਂਦੇ ਜਾਂਦੇ ਹੈਗੇ। ਇਸ ਜਗ੍ਹਾ ਤੇ ਬਈ ਆ ਜਿਹੜਾ ਅਖਾੜਾ ਬਣਿਆ ਹੋਇਆਗਾ, ਭੀਮ ਨੇ ਜਰਾਸੰਧ ਨਾਲ ਕੁਸ਼ਤੀ ਕਰੀ ਸੀਗੀ ਤੇ ਜਿਹਨੂੰ ਮਾਰ ਕੇ ਦੋ ਟੁਕੜਿਆਂ ਦੇ ਵਿੱਚ ਵੰਡਤਾ ਸੀਗਾ ਇਸ ਅਖਾੜੇ ਦੇ ਵਿੱਚ। ਉਦੋਂ ਤੋਂ ਬਾਈ ਇਹਨੂੰ ਜਰਾਸੰਧ ਦਾ ਅਖਾੜਾ ਵੀ ਕਿਹਾ ਜਾਂਦਾ ਤੇ ਜਰਾਸੰਧ ਦੀ ਗੁਫਾ ਵੀ ਕਹੀ ਜਾਂਦੀ ਹੈਗੀ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮਹਾਭਾਰਤ ਨਾਲ ਜੀ ਇਹਦਾ ਖਾਸ ਇਤਿਹਾਸ ਹੈ ਜਿਹੜਾ ਜੁੜਿਆ ਹੋਇਆ ਹੈਗਾ। ਤੇ ਆਸੇ-ਪਾਸੇ ਪਹਾੜ ਦੇਖ ਲਓ ਜੀ ਤੁਸੀਂ, ਬਿਲਕੁਲ ਚਾਰੇ ਪਾਸੇ ਪਹਾੜ ਆਗੇ ਤੇ ਵਿਚਕਾਰ ਬਿਲਕੁਲ ਇਹ ਅਖਾੜਾ ਬਣਿਆ ਹੋਇਆ ਜਰਾਸੰਧ ਦਾ। ਚੱਲਦੇ ਹਾਂ ਜੀ ਹੁਣ ਆਪਾਂ ਅੱਗੇ ਵੱਲ ਨੂੰ। ਇਹੀ ਇੱਥੋਂ ਦਾ ਇਤਿਹਾਸ ਸੀਗਾ ਜੀ। ਸਾਹਮਣੇ ਬਈ ਆਪਾਂ ਉਧਰੋਂ ਜਾ ਕੇ ਆਏਂਗੇ, ਜਰਾਸੰਧ ਦੇ ਅਖਾੜੇ ਚੋਂ ਆਏ ਆਂਗੇ ਤੇ ਇਧਰਲੇ ਪਾਸੇ ਇੱਕ ਹੋਰ ਜਗ੍ਹਾ ਦੇਖਣ ਵਾਲੀ ਆ ਗਈ, ਇਹਦਾ ਨਾਂ ਹੈਗਾ ਸੋਨ ਭੰਡਾਰ। ਤੇ ਇੱਥੇ ਬਾਈ ਗੁਫਾ ਬਣੀਆਂ ਹੋਈਆਂ ਗੀਆਂ, ਇੱਥੇ ਲਿਖਿਆ ਹੋਇਆ ਸੋਨ ਭੰਡਾਰ ਤੇ ਸਾਹਮਣੇ ਇੱਕ ਗੁਫਾ ਬਣੀ ਹੋਈ ਹੈਗੀ। ਤੇ ਇਦਾਂ ਦੀਆਂ ਥਾਵਾਂ ਹੁੰਦੀਆਂ ਬਾਈ ਪੁਰਾਤਨ ਸਮਿਆਂ ਦੇ ਨਾਲ ਜਿਹੜੀਆਂ ਜਿਨ੍ਹਾਂ ਦੇ ਇਤਿਹਾਸ ਜੁੜੇ ਹੁੰਦੇ ਹੈਗੇ, ਵੀ ਪੁਰਾਣੇ ਇਤਿਹਾਸ ਹੁੰਦੇ ਹੈਗੇ ਹਨਾ, ਬਹੁਤ ਪੁਰਾਣੇ। ਤੇ ਇਹਨਾਂ ਗੁਫਾਵਾਂ ਨੂੰ ਬਾਈ ਮੌਰੀਆ ਯੁੱਗ ਦੇ ਨਾਲ ਜੋੜਿਆ ਜਾਂਦਾ ਗਾ। ਤੇ ਬਹੁਤ ਸਾਰੇ ਲੋਕ ਭਾਈ ਇਹ ਵੀ ਕਹਿੰਦੇ ਆ ਕਿ ਜਿਹੜੇ ਜੈਨ ਧਰਮ ਦੇ ਸਾਧੂ ਸੰਤ ਹਨਾ, ਤੇ ਉਹ ਆਪਣੀ ਇੱਥੇ ਭਾਈ ਧਿਆਨ ਕਰਨ ਦੇ ਲਈ ਇਹਨਾਂ ਗੁਫਾਂ ਦੇ ਵਿੱਚ ਆਇਆ ਕਰਦੇ ਸੀਗੇ। ਤੇ ਕਹਿੰਦੇ ਬਾਈ ਦਰਵਾਜ਼ਿਆਂ ਦੇ ਉੱਤੇ ਕੁਛ ਖਾਸ ਲਿਖਿਆ ਹੋਇਆਗਾ ਤੇ ਜਿਹੜਾ ਬਈ ਉਹਨੂੰ ਕਹਿੰਦੇ ਪੜ੍ਹ ਲੂਗਾ ਤੇ ਅੰਦਰ ਕਹਿੰਦੇ ਖਜ਼ਾਨਾ ਵੀ ਉਹਨੂੰ ਮਿਲ ਸਕਦਾ ਗਾ। ਇਦਾਂ ਦੇ ਵੀ ਕੁਛ ਗੱਲਾਂ ਬਾਤਾਂ ਇਦਾਂ ਦੀਆਂ ਵੀ ਸੁਣਨ ਨੂੰ ਮਿਲਦੀਆਂ ਨੇ, ਕਿਉਂਕਿ ਬਈ ਜਿਹੜੀ ਲੋਕ ਕਥਾ ਹੁੰਦੀ ਹੈਗੀ ਉਹ ਇਹ ਕਹਿੰਦੇ ਹੈਗੇ ਵੀ ਜਿਹੜੇ ਇੱਕ ਇੱਥੇ ਰਾਜਾ ਹੁੰਦਾ ਸੀਗਾ ਮਗਧ ਨਰੇਸ਼, ਉਹ ਕਹਿੰਦੇ ਇਸ ਗੁਫਾ ਦੇ ਵਿੱਚ ਆਪਣਾ ਜਿਹੜਾ ਸੋਨਾ ਲੁਕੋ ਕੇ ਰੱਖਦਾ ਸੀਗਾ। ਤੇ ਪਰ ਗੁਫਾ 'ਚ ਆਪਾਂ ਬਈ ਅੰਦਰ ਚੱਲ ਕੇ ਦੇਖਦੇ ਹਾਂ, ਇਦਾਂ ਦੀ ਕੋਈ ਗੱਲਬਾਤ ਲੱਗਦੀ ਨਹੀਂ। ਇਦਾਂ ਲੱਗਦਾ ਕੋਈ ਸਾਧੂ ਸੰਤ ਵੀ ਅੰਤਰ ਧਿਆਨ ਹੋਣ ਦੇ ਵਾਸਤੇ ਇਹਨਾਂ ਗੁਫਾ ਦੇ ਵਿੱਚ ਆਇਆ ਕਰਦੇ ਸੀ। ਤੇ ਜਿਹੜਾ ਉਹ ਲਿਖਿਆ ਗਿਆ ਬਈ ਵੀ ਦਰਵਾਜ਼ਿਆਂ ਦੇ ਉੱਤੇ ਹਨਾ ਕੋਈ ਖਾਸ ਕਿਸਮ ਦਾ ਕੁਝ ਲਿਖਿਆ ਗਿਆ ਗਾ, ਪਰ ਉਹ ਵੀ ਬਈ ਐਵੇਂ ਲੋਕ ਕਥਾ ਹੀ ਲੱਗਦੀ ਹੈਗੀ ਵੀ ਲੋਕਾਂ ਦੁਆਰਾ ਹੀ ਉਹ ਕੀਤੀ ਲੱਗਦੀ ਹੈ, ਬਣਾਇਆ ਗਿਆ ਲੱਗਦਾ ਗਾ। ਇਦਾਂ ਦਾ ਵੀ ਕੁਝ ਨਹੀਂ ਹੈਗਾ ਇੱਥੇ। ਜਿਹੜਾ ਇਤਿਹਾਸ ਦੇ ਵਿੱਚ ਹੈਗਾ ਵੀ ਉਹੀ ਮੈਨੂੰ ਸਹੀ ਲੱਗਦੀ ਆ ਆਪਾਂ ਨੂੰ ਗੱਲਬਾਤ ਵੀ ਭਾਈ ਜਿਹੜਾ ਇੱਥੇ ਜੈਨ ਧਰਮ ਦੇ ਸਾਧੂ ਸੰਤ ਆਉਂਦੇ ਸੀਗੇ ਅੰਤਰ ਧਿਆਨ ਹੋਣ, ਉਦਾਂ ਦੀ ਗੱਲਬਾਤ ਹੀ ਸਹੀ ਲੱਗਦੀ ਹੈ। ਚੱਲਦੇ ਹਾਂ ਜੀ ਆਪਾਂ ਗੁਫਾ ਦੇ ਅੰਦਰ। ਇਸ ਤਰ੍ਹਾਂ ਦੀ ਗੁਫਾ ਜੀ ਆਹ ਦੇਖੋ।
ਬਾਹਰ ਤਾਂ ਬਾਈ ਕੁਛ ਨਹੀਂ ਲਿਖਿਆ ਸੀਗਾ ਤੇ ਇੱਥੇ ਕਹਿੰਦੇ ਮਾੜਾ ਮੋਟਾ ਲਿਖਿਆ ਹੋਇਆਗਾ, ਪਤਾ ਨਹੀਂ ਕਿਹੜੀ ਭਾਸ਼ਾ ਦੇ ਵਿੱਚ ਇਹ ਇੱਥੇ ਕੁਛ ਲਿਖਿਆ ਹੋਇਆਗਾ। ਤੇ ਇਹ ਕਹਿੰਦੇ ਆ ਭਾਈ ਜੇ ਕੋਈ ਇਹਨੂੰ ਪੜ੍ਹ ਲੂਗਾ ਹਨਾ, ਤਾਂ ਇੱਧਰ ਆਹ ਗੇਟ ਬਣਿਆ ਹੋਇਆਗਾ, ਆਹ ਜਿਹੜਾ ਇੱਥੇ ਕੱਟ ਲੱਗਿਆ ਹੋਇਆਗਾ, ਇਹ ਕਹਿੰਦੇ ਬਾਈ ਗੇਟ ਬਣਿਆ ਹੋਇਆ ਤੇ ਇਹਦੇ ਅੰਦਰ ਹੈਗਾ ਖਜ਼ਾਨਾ, ਤੇ ਫਿਰ ਖੁੱਲ੍ਹ ਕੇ ਜਿਹੜਾ ਉਹਨੂੰ ਖਜ਼ਾਨਾ ਕਹਿੰਦੇ ਭਾਈ ਮਿਲ ਜੂਗਾ। ਤੇ ਆਹ ਦੇਖ ਲਓ ਬਾਈ, ਥੋੜ੍ਹਾ ਜਿਹਾ ਕਲੀਅਰ ਕਰਕੇ ਦਿਖਾ ਦਈਏ।
ਖਜ਼ਾਨਾ ਸਿੱਕੇ ਤਾਂ ਪਏ ਆ, ਮੈਨੂੰ ਦੇਖ ਗਿਆ।
ਸਿੱਕੇ ਤਾਂ ਇਹ ਮੇਰੇ ਤੇਰੇ ਵਰਗੇ ਰੱਖ ਗਏ ਹੋਣਗੇ ਸ਼ਰਧਾ ਭਾਵਨਾ ਦੇ ਮਾਰੇ। ਤੇ ਖੜ੍ਹ ਜਾਓ ਬਾਈ, ਗੱਲ ਬਾਈ ਐਂ ਆ ਕਿ ਜੇ ਇੱਥੇ ਕੋਈ ਖਜ਼ਾਨਾ ਹੋਊਗਾ ਹਨਾ, ਪਹਿਲਾਂ ਤਾਂ ਮੇਰੇ ਤੇਰੇ ਵਰਗੇ ਨੇ ਨਹੀਂ ਛੱਡਣਾ, ਨੌਹਾਂ ਨਾਲ ਪਹਾੜ ਜਿਹੜਾ ਸਾਰਾ ਪੱਟ ਦੇਣਗੇ। ਅੱਜ ਕੱਲ੍ਹ ਇਹੋ ਜਿਹੇ ਸੰਦ ਆ ਗਏ ਜਨਤਾ ਕੋਲੇ, ਲੋਕਾਂ ਕੋਲੇ, ਸਭ ਖਿਲਾਰ ਦੇਣਗੇ, ਪਹਾੜ ਦੇ ਡੱਕਰੇ ਡੱਕਰੇ ਕਰ ਦੇਣਗੇ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਫਿਰ ਬਾਈ ਸਰਕਾਰਾਂ ਨੇ ਜੇ ਰਹਿ ਗਿਆ ਕੁਛ ਤਾਂ ਉਹਨਾਂ ਨੇ ਨਹੀਂ ਛੱਡਣਾ, ਠੀਕ ਹੈ ਜੀ। ਤੇ ਵੀ ਆਪਾਂ ਨੂੰ ਨਹੀਂ ਲੱਗਦਾ ਇਹ ਸਭ ਐਵੇਂ ਲੋਕਾਂ ਦੀਆਂ ਬਣੀਆਂ ਬਣਾਈਆਂ ਗੱਲਾਂ, ਪਹਿਲਾਂ ਹੋ ਸਕਦਾ ਕੁਛ ਹੋਵੇ, ਪਰ ਅੱਜ ਕੱਲ੍ਹ ਤਾਂ ਇੱਥੇ ਕੁਛ ਨਹੀਂ ਹੋਣਾਗਾ। ਸਾਹਮਣੇ ਆ ਗਈ ਬਾਈ ਖੱਬੇ ਹੱਥ ਨਲੰਦਾ ਯੂਨੀਵਰਸਿਟੀ, ਭਾਰਤ ਦੇ ਬਿਹਾਰ ਰਾਜ 'ਚ ਨਲੰਦਾ ਜ਼ਿਲ੍ਹੇ 'ਚ ਇਹ ਹੈਗੀ ਨਲੰਦਾ ਯੂਨੀਵਰਸਿਟੀ। ਤੇ ਇਹ ਬਾਈ ਇਹ ਪ੍ਰਾਚੀਨ ਵਿੱਦਿਆ ਦਾ ਇੱਕ ਕੇਂਦਰ ਸੀ ਬਾਈ, ਤੇ ਭਾਰਤ ਦੀ ਸਭ ਤੋਂ ਪੁਰਾਣੀ ਰਿਹਾਇਸ਼ੀ ਯੂਨੀਵਰਸਿਟੀ ਵਿੱਚੋਂ ਬਾਈ ਇੱਕ ਸੀ ਇਹ। ਚੱਲਦੇ ਹਾਂ ਆਪਾਂ ਅੰਦਰ, ਕੀ ਗੱਲਬਾਤ ਹੈ ਦੇਖਦੇ ਹਾਂ ਭਾਈ ਅੰਦਰ ਜਾ ਕੇ। ਸਾਹਮਣੇ ਹੀ ਕਹਿੰਦੇ ਟਿਕਟ ਘਰ ਆ ਗਿਆ ਬਈ, ਆ ਛੋਟਾ ਜਿਹਾ ਕੋਠਾ ਬਣਿਆ ਹੋਇਆ ਟਿਕਟ ਘਰ। ਪੁੱਛਦੇ ਆ ਕਿੰਨੇ ਰੁਪਏ ਟਿਕਟ ਆ, ਕੀ ਗੱਲਬਾਤ ਹੈ। ਕਰਵਾ ਲਈ ਜੀ ਟਿਕਟ, ਕਟਵਾ ਲਈ ਜੀ। ਠੀਕ ਆ ਜੀ, ਠੀਕ ਆ, ਕਰਤਾ ਜੀ ਕੈਮਰਾ ਬੰਦ। ਯੂਨੀਵਰਸਿਟੀ ਦੇ ਆਪਾਂ ਅੰਦਰ ਆ ਗਏ ਆ ਜੀ, ਤੇ ਮੋਟੀ ਮੋਟੀ ਜਾਣਕਾਰੀ ਜਿਵੇਂ ਤੁਹਾਨੂੰ ਦੱਸ ਕੇ ਵੀ 5ਵੀਂ ਸਦੀ ਦੇ ਵਿੱਚ ਇਹ ਯੂਨੀਵਰਸਿਟੀ ਜਿਹੜੀ ਬਣੀ ਸੀਗੀ, ਇਹਦੀ ਸਥਾਪਨਾ ਹੋਈ ਸੀਗੀ। ਤੇ ਭਾਈ 1197 ਦੇ ਵਿੱਚ ਬਖ਼ਤਿਆਰ ਖ਼ਿਲਜੀ ਨੇ ਜਿਹੜਾ ਇਹਨੂੰ ਅੱਗ ਲਾ ਕੇ ਯੂਨੀਵਰਸਿਟੀ ਨੂੰ ਕਹਿੰਦੇ ਭਾਈ ਸਾੜਤਾ ਸੀਗਾ। 90 ਲੱਖ ਤੋਂ ਵੱਧ ਬਾਈ ਇੱਥੇ ਹਸਤ ਲਿਖਤ ਜਿਹੜੇ ਗ੍ਰੰਥ ਆ ਜਿਹੜੇ ਉਹ ਵਿੱਚ ਇੱਥੇ ਸੜ ਗਏ ਸੀਗੇ। ਤੇ 20,000 10,000 ਤੋਂ ਵੱਧ ਬਾਈ ਇੱਥੇ ਵਿਦਿਆਰਥੀ ਪੜ੍ਹਦੇ ਸੀਗੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਧਿਆਪਕ ਸੀਗੇ ਇੱਥੇ ਇਸ ਯੂਨੀਵਰਸਿਟੀ ਦੇ ਵਿੱਚ। ਬਹੁਤ ਵੱਡੀ ਯੂਨੀਵਰਸਿਟੀ ਹੈਗੀ ਤੇ ਇਹ ਬਾਈ ਦਫਨ ਹੋ ਗਈ ਸੀ ਮੰਨ ਕੇ, ਹੁਣ ਤਾਂ ਖੰਡਰ ਬਣਿਆ ਪਿਆ ਬਿਲਕੁਲ। ਮੋਟੀ ਮੋਟੀ ਜਾਣਕਾਰੀ ਜਿੰਨੀ ਕੁ ਆਪਾਂ ਨੂੰ ਪਤਾ ਗੀ, ਤੇ ਜ਼ਿਆਦਾ ਜਾਣਕਾਰੀ ਬਾਈ ਜਿਹੜੀ ਆਪਣੀ ਡੂੰਘੀ ਜਾਣਕਾਰੀ ਇਹਦੇ ਬਾਰੇ ਹਨਾ, ਤੇ ਉਹ ਆਪਾਂ ਇੱਥੇ ਕੋਈ ਬਾਈ ਫੜਦੇ ਆ ਭਾਈ ਤੇ ਉਹਦੇ ਤੋਂ ਜਾਣਕਾਰੀ ਜਿਹੜੀ ਸਮਾਰ ਕੇ ਲੈਂਦੇ ਆ। ਤੇ ਹੁਣ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਯੂਨੀਵਰਸਿਟੀ ਦੀ ਜਾਣਕਾਰੀ, ਪੂਰਾ ਘੋਲ ਮਧੋਲ ਜਿਹੜਾ ਕੱਢ ਕੇ ਨਿਚੋੜ ਆਪਾਂ ਇੱਥੋਂ ਬਾਈ ਲੱਭਦੇ ਆ ਕੋਈ। ਚੱਲਦੇ ਆ ਜੀ ਹੋਰ ਅੰਦਰ ਨੂੰ।
स्तूप जो देख रहे हैं बड़ा वाला, ये बुक वगैरह में, टीवी वगैरह में देखता है, कहीं कहीं दर्शाया रहता है स्कूल वगैरह में, पेट्रोल टंकी तर इसी का चित्र रहता है ना।
ਹਾਂਜੀ।
ये क्या चीज़ था आप लोगों को मैं बताने जा रहे हैं।
ਹਾਂਜੀ।
जब नालंदा, जब भगवान बुद्ध 6 सेंचुरी बीसी में आए थे, तो इस जगह का नाम था पावरिका अम्रवट, मैंगो गार्डन था, आम का बगीचा था। उस समय दो लोकल शिष्य बना यहाँ का, एक का नाम था सारिपुत्र, एक का नाम था महामोगलायन।
ਅੱਛਾ।
दोनों का करीबी 2 किलोमीटर के अंतराल में था घर, है ना। दोनों था जो ज्ञान के मामले में, समझ के मामले में बुद्ध के बराबर थे, दोनों टैलेंट था ना। तो महामोगलायन जो बौद्ध धर्म प्रचार करने के लिए गया था, तो वही उनका मृत्यु हो गया सांची। अभी 200 रुपये वाला नोट निकाला है भारत सरकार ने, उस नोट पर देखिएगा सांची का स्तूप।
ਅੱਛਾ।
आई बड़ा वाला जो देख रहे हैं ये सारिपुत्रा का समाधि है। सारिपुत्रा का माँ का नाम था रूपसारी, पिता का नाम था वग्नत। ये स्तूपा का निर्माण सम्राट अशोक ने बनाया था। सम्राट अशोक का नाम सुना है? जो अशोक, जो कलिंग का लड़ाई किया था, कलिंग उड़ीसा में पड़ता है।
सम्राट? हाँ, सम्राट अशोक। हाँ जी।
261 ईसा पूर्व में लड़ाई होता है, जीत होता है अशोक सम्राट को। फिर बौद्ध धर्म में शामिल हो जाता है कि आपसे में लड़ाई झगड़ा करना उचित नहीं है। तो अशोक सम्राट पूरे भारत में 84 स्तूप का निर्माण किया। अशोक सम्राट के माता का नाम था सुभद्रागी, पिता का नाम था बिंदुसार, उसका दादा का नाम था चंद्रगुप्त मौर्य। तो तीसरी शताब्दी ईसा पूर्व बना, यानी 3rd century BC में बना था। 1000 साल के बाद यूनिवर्सिटी बना।
अच्छा।
यूनिवर्सिटी ये वाला 2600 साल बना हुआ है ना, गोल वाला राउंड बता रहे थे।
हाँ।
ਹਾਂਜੀ।
उस समय जो स्टूडेंट टीचर जो अध्ययन काल में गुजर जाते थे, उसका डेड बॉडी उसका घर पहुंचना संभव नहीं था।
अच्छा।
इसलिए उस समय यातायात का कोई सुविधा नहीं था, एरोप्लेन की व्यवस्था नहीं था। उसको बगल में जला के घड़ा में रख करके समाधि, कहीं छोटा कहीं बड़ा, सब पोस्ट के अनुसार। स्तूपा के बगल में देखेंगे स्क्वायर वाला था, चार कोने का, ये सब ध्यान करने की जगह था, मेडिटेशन।
अच्छा।
क्योंकि भगवान बुद्ध को ज्ञान प्राप्त हुआ था मेडिटेशन करके। बोध गया बोधि वृक्ष के नीचे, है ना। ये सब करकट वाला जितना भी देख रहे हैं ना, लोहा का जो ग्रिल लगा हुआ गेट है, वो सारे मंदिर था भगवान बुद्ध का था ना, मिट्टी का था, अवशेष उसका बचा हुआ है।
हाँ जी।
मंदिर को पाली भाषा में चैत्य कहा जाता था। तो हम लोग पश्चिम भाग में, पश्चिम भाग हो गया मंदिर, समाधि, मेडिटेशन। पूर्वी भाग में हो गया विहार, जहाँ बौद्ध भिक्षुओं को रहने के लिए कमरे को विहार बोला करता। विहार हो गया जो पाली शब्द हो गया, उसी का नाम से स्टेट भी पड़ गया बिहार। तो आप लोग कमरे जो देख रहे हैं, एक रूम में एक विद्यार्थी को रहने के लिए छात्रावास था। कमरा ऐसा था कि गर्म के दिन में गर्म नहीं लगता था, ठंडा के दिन में ठंडा नहीं लगता था।
दीवार का मोटाई जो देखे ना, इसके वजह से।
अच्छा।
एक एक फीट पर कड़ी का बीम था, बीम जलने के कारण सारे छत गिर गए। वो आंगन में देखिएगा स्टेज ऐसा बना हुआ है, क्लासरूम था। उस समय का आचार्य था नागार्जुन, शीलभद्र, तावा ठकवा, चंद्रकीर्ति, विरोचना, असंघा, गुरुपति संघवा, अतीश दीपंकर। उस समय पेपर था सब्जेक्ट खगोल विज्ञान, तत्व विज्ञान, चिकित्सा विज्ञान, दर्शन शास्त्र, ग्रामर, मैथ, संस्कृत, व्याकरण, बौद्ध धर्म, ऐसा ऐसा 108 सब्जेक्ट का पढ़ाया होता था पाली लैंग्वेज, है ना। तो नालंदा विश्वविद्यालय का निर्माण पहला राजा कुमारगुप्त प्रथम ने बनाया था 413 AD में। उसके बाद दूसरी राजा बनाया हर्षवर्धन ने 7वीं शताब्दी में, उसी के ऊपर बनाते चला गया। तो हर्षवर्धन ने बनाया। हर्षवर्धन और राजवर्धन दोनों भाई था, 7वीं शताब्दी, है ना। हर्षवर्धन का पिता का नाम था प्रभाकर वर्धन। हर्षवर्धन का जन्म हुआ था 590 ईस्वी, थानेश्वर, थानेश्वर पड़ता है हरियाणा, कुरुक्षेत्र जिला पड़ता है, एक समय और राजधानी था। तीसरा राजा बनाया देवपाल ने, 9th century, और बंगाल का राजा था। देवपाल का पिता का नाम था धर्मपाल और धर्मपाल का पिता का नाम था गोपाल। तो यूनिवर्सिटी 3 फ्लोर था, हम लोग सेकेंड फ्लोर पर चले। आप लोग रास्ता से आ रहे थे तो जहाँ बांस बल्ली लगा हुआ था, देखे ना, इस साइड में गड्ढा गड्ढा वाला कमरा देखे ना, 4-5 वो था।
हाँ जी।
वो गड्ढा नहीं था, वो फर्स्ट लेयर का कमरा था। उसको ब्रिटिश ने थोड़ा मिट्टी काट करके दिखाया है कि नीचे भी कमरा है। अगर उसका पूरा खुदाई करेगा तो ऊपर वाला भाग गिर जाएगा। हम लोग सेकेंड और थर्ड लेयर वाला टूट गया है। जब nalandauniversity चल रही थी तो इसका एरिया 10 किलोमीटर था, अब 5 किलोमीटर ऐसे था। उस समय 108 हॉस्टल था, 108 सब्जेक्ट का पढ़ाई होता था। यहाँ 3 लाइब्रेरी था। लाइब्रेरी का नाम था रत्ना सागर, 9 फ्लोर का, रत्नरंजिका रत्न दधि 6 फ्लोर का था। उसमें मोहम्मद बिन बख्तियार खिलजी ने लाइब्रेरी को जलाया तो 6 महीना तक पुस्तकालय जलता है।
6 महीने तक?
हाँ, 6 महीना तक।
जी, मतलब कि 6 महीने तक जलती रही।
जी हाँ। तो पहले सब कागज़ नहीं चलता था, पहले भोजपत्र ताम्रपत्र चलता था। लाइब्रेरी जलने के बाद, यूनिवर्सिटी बंद हो जाने के बाद भूकंप आया, पानी पड़ा, धीरे धीरे सारे यूनिवर्सिटी पूरी ध्वस्त हो गई। मिट्टी जो सामने वाला जो देख रहा है ना, इसके ऊपर स्थानीय लोग खेती करते थे। तो नालंदा खोज कैसे हुआ? आप लोग ह्वेन सोंग का नाम सुने हैं? ह्वेन सोंग एक चीनी यात्री आया था पढ़ने के लिए।
हमने नहीं सुना।
ह्वेन सोंग 629 ईस्वी में घर छोड़ दिया था, 29 वर्ष को। 644 में भारत भी छोड़ा, 645 में चीन पहुंच गया। हमारे देश में ह्वेन संग 15 बरस तक रहा, यहाँ पढ़ा और पढ़ाया। इस डायरी का नाम था सियोकी। डायरी मिला 1861 में, चाइनीज में लिखा हुआ था। उसको ट्रांसलेशन किया गया, अध्ययन किया गया। उस डायरी के माध्यम से इसको लॉर्ड कनिंग ने खुदाई करवाई, अंग्रेजों ने। इसका खुदाई कब चला? 1915 से लेकर 1937 तक, 22 साल तक। इस नालंदा विश्वविद्यालय का मेन गेट लाइब्रेरी नहीं, गेट से आए ना आप लोग टिकट कटा के, वो नया गेट बनाया गया। कहाँ पर लाइब्रेरी था वो नहीं मिला, 10% खुदाई हुआ। 9 किलोमीटर अगल बगल गांव बसा हुआ है ना।
यहाँ 10,000 विद्यार्थी पढ़ते थे, 1500 टीचर था। पहला विश्वविद्यालय था तक्षशिला जो पाकिस्तान में, दूसरा था नालंदा, तीसरा था विक्रमशिला भागलपुर। उस समय बिहार, उड़ीसा, बंगाल तीनों एक स्टेट में था। उस समय मगध बहुत बड़ा था ना, तो उसमें हर्यंक वंश का पहला राजा था बिंबिसार। नालंदा का अर्थ होता है कमल का फूल, यानी लोटस फ्लावर, यानी नॉलेज। नालंदा दो शब्दों का मिल से बना है, नालम जोड़दा। नालम मीन्स होता है कमल का फूल, जो ज्ञान का प्रतीक माना जाता है, अदाम मतलब देने वाला।
ਯੂਨੀਵਰਸਿਟੀ 'ਚ ਆਪਾਂ ਜਾ ਆਏ ਹਾਂ ਜੀ ਤੇ ਇਸ ਟਾਈਮ ਆਪਾਂ ਹੈਗੇ ਆਗੇ ਨਲੰਦਾ ਦੇ ਰੇਲਵੇ ਸਟੇਸ਼ਨ ਤੇ। ਸਮਾਂ ਜਿਹੜਾ 2:30 ਵੱਜ ਚੁੱਕੇ ਹੈਗੇ, 3 ਵਜੇ ਬਈ ਰੇਲ ਗੱਡੀ ਆਊਗੀ ਤੇ ਜਿਹੜੀ ਜਾਊਗੀ ਪਟਨਾ ਸਾਹਿਬ ਨੂੰ, ਤੇ ਲਗਭਗ ਅੱਧੇ ਪੌਣੇ ਘੰਟੇ 'ਚ ਜਾਂ ਘੰਟੇ ਕੁ 'ਚ ਬਾਈ ਆਪਾਂ ਨੂੰ ਲਾ ਦੂਗੀ ਪਟਨਾ ਸਾਹਿਬ। ਤੇ ਉੱਥੇ ਚੱਲ ਕੇ ਬਾਈ ਆਪਣੇ ਕੋਲ ਜਿੰਨਾ ਕੁ ਟਾਈਮ ਹੋਇਆ ਆਪਾਂ ਇੱਕ ਦੋ ਜਿਹੜੇ ਇਤਿਹਾਸਿਕ ਗੁਰਦੁਆਰਾ ਸਾਹਿਬ 'ਚ ਹੋਰ ਜਾਵਾਂਗੇ ਤੇ ਕੱਲ੍ਹ ਨੂੰ ਜੀ ਫਿਰ ਆਪਾਂ ਜਿਹੜਾ ਆਪਣੇ ਸਫ਼ਰ ਵੱਲ ਵਧਾਂਗੇ। ਤੇ ਚੱਲਦੇ ਹਾਂ ਜੀ, ਬਸ ਆਪਣੇ ਹੁਣ ਟ੍ਰੇਨ ਆਉਣ ਵਾਲੀ ਆ ਜੀ। ਤੇ ਇਧਰਲੇ ਪਾਸੇ ਲਿਖਿਆ ਹੋਇਆ ਜੀ ਨਲੰਦਾ, ਹਿੰਦੀ 'ਚ, ਅੰਗਰੇਜ਼ੀ 'ਚ, ਤੇ ਆਹ ਪਤਾ ਨਹੀਂ ਭਾਈ ਕਿਹੜੀ ਭਾਸ਼ਾ ਗੀ।
ਤੇ ਆ ਰਿਹਾ ਜੀ ਜਨਰਲ ਡੱਬੇ ਦਾ ਸਫ਼ਰ ਅੱਜ ਫਿਰ ਤੋਂ। ਇੱਕ ਵਾਰੀ ਲੁਧਿਆਣੇ ਤੋਂ ਗਵਾਲੀਅਰ ਗਏ ਸੀਗੇ ਜੀ, ਇੱਕ ਵਾਰੀ ਆਪਣਾ
ਆ ਗਏ ਬੜੇ।
ਜਨਰਲ ਡੱਬੇ ਦੇ ਵਿੱਚ ਅੱਜ ਸਹੀ ਸੀਟ ਮਿਲੀ ਹੈ ਜੀ। ਚਾਰੇ ਭਰਾ ਇੱਕੋ ਸੀਟ ਤੇ ਬੈਠੇ ਆਂਗੇ, ਬੜਾ ਵਧੀਆ ਬੈਠੇ ਆ। ਸਾਰਿਆਂ ਨਾਲੋਂ ਸੌਖਾ ਜਿਹੜਾ ਨਿਸ਼ੂ ਬਾਈ ਬੈਠਾ ਗਾ। ਇਧਰ ਦੇਖ ਲਓ ਤੁਸੀਂ।
I am very well seated. ਇੱਧਰ।
ਇਧਰ ਉਸਤਾਦ ਹੋਣੀ ਸੰਦੀਪ ਬਾਈ।
ਨਿਕਲ ਆਇਆ ਜੀ ਸਮਾਨ।
ਬਹੁਤ ਵਧੀਆ ਸੀਟ ਮਿਲੀ ਹੈ ਜੀ ਅੱਜ।
अच्छा, मैं तो कर ले रहा था सब। हेलो।
ये भी आदमी गेट पर रहता है।
हेलो, बख्तियारपुर में।
ਨਲੰਦਾ ਤੋਂ ਬਾਈ 3:30 ਤੁਰੀ ਸੀਗੀ ਰੇਲ ਗੱਡੀ ਤੇ ਹੁਣ ਟਾਈਮ ਜਿਹੜਾ 6 ਵੱਜ ਗਏ ਹੈਗੇ। ਪੂਰੇ 2.5 ਘੰਟੇ ਲੱਗ ਗਏ ਜੀ ਪਟਨਾ ਸਾਹਿਬ ਆਉਂਦੇ ਨੂੰ। ਪਰ ਆਪਾਂ ਇਸ ਤੋਂ ਪਿਛਲੇ ਸਟੇਸ਼ਨ ਤੇ ਉਤਰਨਾ ਸੀਗਾ, ਇੱਕ ਸਟੇਸ਼ਨ ਗਾਂਹ ਆ ਗਿਆ ਜੀ। ਚਲੋ ਕੋਈ ਨਾ, 2-3 ਕਿਲੋਮੀਟਰ ਦੀ ਦੂਰੀ ਹੈ ਜੀ। ਤੇ ਹੁਣ ਆਪਾਂ ਜਿਹੜਾ ਖਿਚੜੀ ਵਾਲੇ ਬਾਈ ਨਾਲ ਇੱਥੋਂ ਬਾਗ ਚੱਲਾਂਗੇ ਜੀ। ਰੇਲਵੇ ਸਟੇਸ਼ਨ ਤੋਂ ਆਪਾਂ ਜੀ ਸਿੱਧਾ ਆ ਗਏ ਹਾਂ ਗੁਰਦੁਆਰਾ ਕੰਗਨ ਘਾਟ, ਗੁਰਦੁਆਰਾ ਗੋਬਿੰਦ ਘਾਟ। ਦੋਵੇਂ ਨਾਮਾਂ ਨਾਲ ਹੀ ਜਾਣਿਆ ਜਾਂਦਾ ਜੀ ਇਹ ਗੁਰਦੁਆਰਾ ਸਾਹਿਬ। ਤੇ ਆਹ ਥੱਲੜਲੇ ਪਾਸੇ ਜਿਹੜਾ ਤੁਸੀਂ ਪਾਣੀ ਦੇਖੀ ਜਾਂਦੇ ਹੋ ਭਾਈ, ਇਹ ਗੰਗਾ ਨਦੀ ਦਾ ਪਾਣੀ ਹੈਗਾ। ਜਿਹੜਾ ਪਿੱਛੇ ਜੇ ਪਾਣੀ ਜ਼ਿਆਦਾ ਵੱਧ ਗਿਆ ਸੀ ਨਾ, ਗੰਗਾ ਨਦੀ 'ਚ ਬਾੜ੍ਹ ਆ ਗਈ ਸੀ, ਤਾਂ ਉਹ ਪਾਣੀ ਇੱਥੇ ਆਇਆ ਹੋਇਆਗਾ। ਤੇ ਪਹਿਲਾਂ ਵੀ ਗੰਗਾ ਇੱਥੇ ਆਉਂਦੀ ਜਾਂਦੀ ਸੀਗੀ ਜੀ, ਗੰਗਾ ਦਾ ਪਾਣੀ ਆਉਂਦਾ ਜਾਂਦਾ ਸੀਗਾ। ਤੇ ਇਹ ਗੁਰਦੁਆਰਾ ਸਾਹਿਬ ਮੇਨ ਦਰਬਾਰ ਸਾਹਿਬ ਤੋਂ ਸਿਰਫ ਜੀ 200 ਮੀਟਰ ਦੀ ਦੂਰੀ ਤੇ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਸਾਰਿਆਂ ਨਾਲੋਂ ਸ਼ੁਰੂ ਤੋਂ ਜਿਹੜਾ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਸੀ, ਸਾਹਮਣੇ ਉਹੀ ਗੁਰਦੁਆਰਾ ਸਾਹਿਬ ਆ ਜੀ। ਇਹ ਇਤਿਹਾਸ ਦੇ ਤੌਰ ਤੇ ਕਹ ਲਓ, ਨਿਸ਼ਾਨੀ ਦੇ ਤੌਰ ਤੇ ਕਹ ਲਓ, ਉਸੇ ਜਗ੍ਹਾ ਤੇ, ਉਨੀ ਕੁ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਤੇ ਹੁਣ ਇੱਕ ਨਵੀਂ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ, ਉਹ ਪਰਲੇ ਪਾਸੇ, ਆਪਾਂ ਉੱਧਰ ਵੀ ਚੱਲਾਂਗੇ। ਪਹਿਲਾਂ ਆਪਾਂ ਇੱਧਰ ਦਰਸ਼ਨ ਕਰ ਲਈਏ ਜੀ, ਤੇ ਫਿਰ ਤੁਹਾਡੇ ਨਾਲ ਇਤਿਹਾਸ ਵੀ ਜਿਹੜਾ ਇੱਥੋਂ ਦਾ ਸਾਂਝਾ ਕਰਾਂਗੇ ਭਾਈ, ਕਿਵੇਂ ਇੱਥੇ ਗੰਗਾ ਨਦੀ ਦਾ ਜਿਹੜਾ ਪਾਣੀ ਆਉਂਦਾ ਸੀ ਤੇ ਕਿਵੇਂ ਫਿਰ ਬੰਦ ਹੋਇਆ ਆਉਣਾ। ਤੇ ਹਜੇ ਵੀ ਸਾਲ 'ਚ ਕਈ ਵਾਰੀ 2-3 ਸਾਲਾਂ ਬਾਅਦ ਪਾਣੀ ਆ ਜਾਂਦਾਗਾ, ਜਿਵੇਂ ਇਸ ਵਾਰ ਪਾਣੀ ਆਇਆ ਹੋਇਆਗਾ ਜੀ ਇਹ। ਵਾਹਿਗੁਰੂ ਜੀ।
ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪੁਰਾਤਨ ਗੁਰਦੁਆਰਾ ਕੰਗਨ ਘਾਟ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਸੰਮਤ 1723 22 ਦਸੰਬਰ 1666 ਈਸਵੀ ਨੂੰ ਪਟਨੇ ਸ਼ਹਿਰ ਵਿੱਚ ਹੋਇਆ। ਜਨਮ ਤੋਂ 7 ਸਾਲ ਤੱਕ ਇੱਥੇ ਰਹੇ ਪਟਨੇ ਵਿੱਚ। ਤਦੋਂ ਇੱਥੇ ਆ ਕੇ ਬਾਲਕਾਂ ਨੂੰ ਨਾਲ ਲੈ ਕੇ ਖੇਡਾਂ ਖੇਡਦੇ, ਜਿਨ੍ਹਾਂ ਵਿੱਚ ਬੇੜੀ ਸੈਰ, ਸ਼ਸਤਰ ਵਿੱਦਿਆ ਦਾ ਅਭਿਆਸ, ਅਮੀਰੀ ਖੇਡਾਂ ਹਨ। ਖੇਡਾਂ ਖੇਡਦਿਆਂ ਇੱਕ ਦਿਨ ਸੋਨੇ ਦਾ ਕੜਾ ਗੰਗਾ 'ਚ ਡਿੱਗ ਪਿਆ। ਆਪ ਜੀ ਨੇ ਮਾਤਾ ਜੀ ਨੂੰ ਆ ਦੱਸਿਆ। ਮਾਤਾ ਜੀ ਇੱਥੇ ਘਾਟ ਤੇ ਖਲੋ ਕੇ ਪੁੱਛਿਆ, ਲਾਲ ਜੀ, ਕੜਾ ਕਿੱਥੇ ਕੋ ਡਿੱਗਾ ਹੈ ਤਾਂ ਕਿ ਕਢਾ ਲਈਏ?
ਬਾਲਾ ਪ੍ਰੀਤਮ ਜੀ ਨੇ ਦੂਸਰਾ ਕੜਾ ਲਾਹ ਕੇ ਵਗਾ ਮਾਰਿਆ ਤੇ ਤੋਤਲੀ ਰਸਨਾ ਆਖਿਆ, ਮਾਤਾ ਜੀ, ਇੱਥੇ ਕਿਉਂ ਡਿੱਗਾ? ਮਾਤਾ ਜੀ ਨੇ ਸਿੰਘਾਂ ਨੂੰ ਕੜਾ ਕੱਢਣ ਲਈ ਕਹਿਆ। ਜਦੋਂ ਸਿੰਘ ਗੰਗਾ ਵਿੱਚ ਵੜੇ ਤਾਂ ਜਿੱਧਰ ਵੇਖਣ ਕੜੇ ਹੀ ਕੜੇ ਨਜ਼ਰੀ ਆਉਣ। ਇਹ ਗੱਲ ਵੇਖ ਕੇ ਸਾਰੀ ਸੰਗਤ ਹੈਰਤ ਮੇਂ ਹੁਏ, ਵਿਸਮਿਤ ਹੁਏ। ਸਾਧ ਸੰਗਤ ਜੀ, ਐਸੇ ਹੀ ਅਸਥਾਨ ਤੇ ਸ਼ਿਵਦੱਤ ਪੰਡਤ, ਸ਼ਿਵਦੱਤ ਪੰਡਤ ਜੋ ਰਾਮ ਦਾ ਪੁਜਾਰੀ। ਇਹ ਤਸਵੀਰ ਫੋਟੋ ਬਣਿਆ ਹੈ ਸਾਧ ਸੰਗਤ ਜੀ, ਸਾਧੂ ਬਾਬਾ ਬੈਠੇ ਨੇ, ਸ਼ਿਵਦੱਤ ਪੰਡਤ ਨੇ। ਇਹ ਸ਼ਿਵਦੱਤ ਪੰਡਤ ਇੱਥੇ ਕੰਗਨ ਘਾਟ 60 ਸਾਲ ਤੋਂ ਤਪੱਸਿਆ ਕਰ ਰਹੀ ਸੀ, ਕੁਟੀਆ ਬਣਾ ਕੇ ਸ੍ਰੀ ਰਾਮ ਦਾ। ਇਹ ਰਾਮ ਦਾ ਉਪਾਸਕ ਸੀ, ਰਾਮ ਜੀ ਦਾ ਦਰਸ਼ਨ ਕਰਨਾ ਚਾਹੁੰਦਾ ਸੀ। ਇਸ ਕਰਕੇ ਦਸਵੇਂ ਪਾਤਸ਼ਾਹ ਇਹਨਾਂ ਨੂੰ ਰਾਮ ਰੂਪ ਵਿੱਚ ਹੋ ਕੇ ਦਰਸ਼ਨ ਦਿੱਤੇ ਸਾਡੇ ਸਾਹਮਣੇ। ਉਸ ਵੇਲੇ ਮਹਾਰਾਜ ਦੀ ਉਮਰ 5 ਸਾਲ ਦੀ ਹੈ। ਸਾਧ ਸੰਗਤ ਜੀ, ਦੋ ਕੌਤਕ ਕੀਤੇ ਨੇ ਦਸਵੇਂ ਪਾਤਸ਼ਾਹ ਇੱਥੇ ਕੰਗਨ ਘਾਟ। ਦੋ ਕੰਗਨ ਸੁੱਟਿਆ, ਹਜ਼ਾਰੋਂ ਹਜ਼ਾਰ ਕੰਗਨ ਸੰਗਤਾਂ ਨੂੰ ਦਰਸ਼ਨ ਕਰਾਏ। ਦੂਸਰਾ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ। ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਸਿਮਰਨ ਦਾ ਉਪਦੇਸ਼ ਦਿੱਤਾ ਇਹਨਾਂ ਨੂੰ। ਫਿਰ ਇਹ ਮਹਾਰਾਜ ਦਾ ਸ਼ਿਸ਼ ਬਣ ਗਿਆ ਸੀ। ਸਾਧ ਸੰਗਤ ਜੀ, ਜਦੋਂ ਜਾਣ ਲੱਗੇ ਮਹਾਰਾਜ 7 ਸਾਲ ਤੋਂ ਬਾਅਦ ਪਟਨੇ ਤੋਂ ਅਨੰਦਪੁਰ ਸਾਹਿਬ ਪੰਜਾਬ, ਪਟਨੇ ਵਾਸੀ ਪ੍ਰੇਮੀ 18 ਬੰਦੇ ਨਾਲ ਗਏ ਸਨ, ਸ਼ਿਵਦੱਤ ਪੰਡਤ ਵੀ ਨਾਲ ਹੀ ਗਿਆ ਸੀ। ਸਾਧ ਸੰਗਤ ਜੀ, ਦੁਬਾਰਾ ਮੁੜ ਕੇ ਮਹਾਰਾਜ ਪਟਨੇ ਨਹੀਂ ਆਏ, ਸ਼ਿਵਦੱਤ ਪੰਡਤ ਵੀ ਉੱਥੇ ਹੀ ਰਹਿ ਗਿਆ ਸੀ ਅਨੰਦਪੁਰ ਸਾਹਿਬ। ਇਹ ਜਿਹੜੀ ਗੁਰਦੁਆਰਾ ਛੋਟੀ ਸੀ ਹੈ, ਜਗ੍ਹਾ ਦੀ ਕਮੀ ਕਰਕੇ ਵੱਡਾ ਗੁਰਦੁਆਰਾ ਨਹੀਂ ਬਣਿਆ ਸੀ, ਕਿਉਂਕਿ ਉਸ ਵੇਲੇ ਸਾਰੀ ਗੰਗਾ ਇੱਥੋਂ ਨਾਲ ਸੀ। ਇਹ ਗੁਰਦੁਆਰਾ ਗੰਗਾ ਦੇ ਕੰਢੇ 'ਚ ਬਣਿਆ ਹੈ। ਮਹਾਰਾਜਾ ਰਣਜੀਤ ਸਿੰਘ ਦਾ ਪੁਰਾਤਨ ਇਮਾਰਤ ਹੈ। ਇਹ ਪੱਥਰਾਂ ਦੀ ਮਜ਼ਬੂਤ ਹੈ, ਸਾਰੀ ਪੱਥਰ ਦੀ ਹੈ, 20-25 ਥੱਲੇ ਤੋਂ ਸਾਲ ਵਿੱਚ ਇੱਕ ਵਾਰੀ ਮੁਰੰਮਤ ਹੋਤੇ ਰਹਿੰਦਾ ਹੈ। ਇਹ ਦੀਵਾਰ ਹੈ ਨਾ ਸਾਧ ਸੰਗਤ ਜੀ, ਥੱਲੇ ਬਰਾਂਡਾ ਹੈ, ਉੱਥੇ 13 ਪੌੜੀਆਂ ਨੇ ਪੱਥਰ ਦੇ। ਮਹਾਰਾਜ ਉੱਥੇ ਖਲੋ ਕੇ ਕੰਗਣ ਸੁੱਟਿਆ ਸੀ ਇਸ ਪਾਸੇ। ਉਸ ਵੇਲੇ ਸਾਰੀ ਗੰਗਾ ਇੱਥੋਂ ਸੀ, ਜੈਸੇ ਫੋਟੋ ਵਿੱਚ ਹੈ। ਇਹ ਜਿਹੜੀ ਪੌੜੀਆਂ ਹੈ ਨਾ ਸਾਧ ਸੰਗਤ ਜੀ, ਇਹ 13 ਪੌੜੀਆਂ ਨੇ ਪੱਥਰ ਦੇ। ਮਹਾਰਾਜ ਖਲੋਤੇ ਨੇ ਵਿੱਚੋਂ ਵਿੱਚ ਪੌੜੀ ਤੇ ਦਸਵੇਂ ਪਾਤਸ਼ਾਹ, ਛੋਟੀ ਸੀ ਉਮਰ ਹੈ, ਦੋਨੋਂ ਤਰਫ ਗੋਤਾਖੋਰ ਨੇ ਜਿਹਨੂੰ ਮਲਾਹ ਕਹਿੰਦੇ ਨੇ। ਆਗੇ ਮਾਮਾ ਕਿਰਪਾਲ ਚੰਦ, ਮਾਤਾ ਗੁਜਰੀ, ਸ਼ਿਵਦੱਤ ਪੰਡਤ, ਸਾਰੇ ਸੰਗਤ। ਤੋ ਸਾਧ ਸੰਗਤ ਜੀ, ਇਹ ਪੌੜੀ ਸਾਹਮਣੇ ਥੱਲੇ ਹੈ, ਉੱਥੇ ਸੇ ਖਲੋ ਕੇ ਕੰਗਣ ਸੁੱਟਿਆ ਸੀ। ਉਸ ਵੇਲੇ ਗੰਗਾ ਇੱਥੋਂ ਸੀ, ਹੁਣ ਗੰਗਾ ਥੋੜੀ ਪਿੱਛੇ ਚਲੀ ਗਈ। ਸਾਧ ਸੰਗਤ ਜੀ, ਉਹ ਲਾਈਟ ਜਗ ਰਹੀ ਹੈ ਨਾ, ਉੱਥੇ ਗੰਗਾ ਜੀ ਹਾਜ਼ਰ ਨਾਜ਼ਰ ਹੈ। ਲੇਕਿਨ ਸਾਲ ਵਿੱਚ ਇੱਕ ਵਾਰੀ ਸਾਧ ਸੰਗਤ ਜੀ, ਗੰਗਾ ਜੀ ਹੁਣ ਵੀ ਆਪਣੀ ਪੁਰਾਤਨ ਸਥਾਨ ਤੇ ਇੱਥੇ ਆ ਕੇ ਮੱਥਾ ਟੇਕ ਜਾਂਦੀ ਹੈ, ਬਰਸਾਤ ਸਮੇਂ, ਭਾਦੋ ਮਹੀਨੇ 'ਚ। ਹੁਣ ਜਗ੍ਹਾ ਕਾਫੀ ਹੋ ਗਿਆ ਸਾਧ ਸੰਗਤ ਜੀ। ਨੀਤੀਸ਼ ਕੁਮਾਰ ਮੁੱਖ ਮੰਤਰੀ ਬਿਹਾਰ, ਉਹਨਾਂ ਨੇ ਗੁਰਦੁਆਰੇ ਵਾਸਤੇ ਇੱਥੇ ਸੇ ਲੈ ਕੇ ਸਾਰੇ ਜ਼ਮੀਨ ਅੱਗੇ ਵਾਲਾ 4.5 ਏਕੜ ਜ਼ਮੀਨ ਅਲਾਊਡ ਕਰਾ ਦਿੱਤੇ ਨੇ। ਗੁਰਦੁਆਰੇ ਦੀ ਲਿਖਾ ਪੜ੍ਹੀ ਰਜਿਸਟਰੀ ਹੋ ਗਈ ਹੈ। ਬਾਬਾ ਹਰਬੰਸ ਸਿੰਘ ਦਿੱਲੀ ਕਾਰ ਸੇਵਾ ਚਲਾ ਕੇ ਇਹ ਨਾਲ ਵੱਡਾ ਗੁਰਦੁਆਰਾ ਤਿਆਰ ਕੀਤੇ ਨੇ। ਉੱਥੇ ਵੀ ਮਹਾਰਾਜ ਦਾ ਪ੍ਰਕਾਸ਼ ਹੋ ਗਿਆ ਸਾਧ ਸੰਗਤ ਜੀ, 4 ਸਾਲ ਹੋਏ ਨੇ। ਉੱਥੇ ਕੋਈ ਇਤਿਹਾਸ ਨਹੀਂ ਹੈ, ਚੂੰਕਿ ਨਵਾਂ ਬਣਿਆ ਹੈ 3-4 ਸਾਲ ਤੋਂ। ਲੇਕਿਨ ਜਿੱਥੇ ਆਪ ਸਜੇ ਹੋ, ਇਹ ਬਾਲਾ ਪ੍ਰੀਤਮ ਦਾ 350 ਸਾਲ ਪੁਰਾਣਾ ਇਤਿਹਾਸਿਕ ਗੁਰਦੁਆਰਾ ਕੰਗਨ ਘਾਟ ਹੈ, ਜਿੱਥੇ ਮਹਾਰਾਜ ਖੇਡਦੇ ਸਨ। ਸ਼ਿਵਦੱਤ ਪੰਡਤ ਨੂੰ ਰਾਮ ਰੂਪ ਕੇ ਦਰਸ਼ਨ ਦਿੱਤੇ ਤੇ ਲੱਖਾਂ ਸੰਤ ਮਹਾਤਮਾ ਇੰਗਲੈਂਡ ਅਮਰੀਕਾ ਦੇ ਮਹਾਂਪੁਰਸ਼ ਇੱਥੇ ਮੱਥਾ ਟੇਕ ਚੁੱਕੇ ਨੇ। ਇਹ ਪਰਮ ਪਵਿੱਤਰ ਥਾਂ ਹੈ, ਇੱਥੇ ਦਾ ਅਰਦਾਸ ਸਫਲ ਹੁੰਦਾ ਹੈ। ਸੱਚੇ ਪਿਤਾ ਬਾਲਾ ਪ੍ਰੀਤਮ ਆਪ ਜੀ ਦੀ ਯਾਤਰਾ ਸਫਲ ਕरें, ਅੰਗ ਸੰਗ ਸਹਾਇਤਾ, ਪਰਿਵਾਰ ਵਿੱਚ ਸੁਖ ਸ਼ਾਂਤੀ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਰੱਖੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਾਤਨ ਗੁਰਦੁਆਰਾ ਸਾਹਿਬ ਦੇ ਜੀ ਆਪਾਂ ਦਰਸ਼ਨ ਕਰ ਆਏ ਆ ਤੇ ਬਾਬਾ ਜੀ ਤੋਂ ਸਾਰਾ ਇਤਿਹਾਸ ਵੀ ਜਾਣ ਆਏ ਆ। ਸਾਰਾ ਇਤਿਹਾਸ ਬਾਬਾ ਜੀ ਨੇ ਖੁਦ ਹੀ ਦੱਸ ਦਿੱਤਾਗਾ। ਤੇ ਸਾਹਮਣੇ ਇਧਰਲੇ ਪਾਸੇ ਜਿਹੜਾ ਨਵਾਂ ਗੁਰਦੁਆਰਾ ਸਾਹਿਬ ਬਣਿਆਗਾ ਜੀ, ਤੇ ਹੁਣ ਆਪਾਂ ਇੱਧਰ ਵੀ ਦਰਸ਼ਨ ਕਰ ਲਈਏ। ਤੇ ਇੱਥੇ ਇਤਿਹਾਸ ਵੀ ਲਿਖਿਆ ਹੋਇਆ ਭਾਈ, ਹਿੰਦੀ 'ਚ ਵੀ, ਪੰਜਾਬੀ 'ਚ ਵੀ ਤੇ ਅੰਗਰੇਜ਼ੀ ਦੇ ਵਿੱਚ, ਤੇ ਅੰਗਰੇਜ਼ੀ ਵਿੱਚ ਵੀ ਇਤਿਹਾਸ ਲਿਖਿਆ ਹੋਇਆ ਹੈਗਾ। ਵਾਹਿਗੁਰੂ ਜੀ। ਗੁਰਦੁਆਰਾ ਕੰਗਨ ਘਾਟ ਬਾਲਾ ਪ੍ਰੀਤਮ ਪਾਤਸ਼ਾਹੀ ਦਸਵੀਂ।
ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਤੇਰਾ ਏਕੋ ਨਾਮ ਮਜੀਠੜਾ।
ਆ ਗਏ ਆ ਜੀ ਆਪਾਂ ਫੇਰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ, ਬਾਲ ਲੀਲਾ ਗੁਰਦੁਆਰਾ ਸਾਹਿਬ ਆ ਜਿਹੜਾ, ਜਿੱਥੇ ਆਪਾਂ ਪਿਛਲੀਆਂ ਦੋ ਰਾਤਾਂ ਕੱਟੀਆਂ ਹਨ, ਉਸੇ ਹਾਲ ਦੇ ਵਿੱਚ ਫੇਰ ਆ ਗਏ ਹਾਂ। ਤੇ ਬਸ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਆਪਾਂ ਤੋਂ ਸ਼ਾਇਦ ਜੀ ਇੱਕ ਦੋ ਗੁਰੂ ਘਰ ਜਾਣ ਕਣੀਓ ਆਪਣੇ ਤੋਂ ਰਹਿ ਗਏ, ਤੇ ਕਿਉਂਕਿ ਸਮਾਂ ਥੋੜ੍ਹਾ ਜਿਹਾ ਘੱਟ ਸੀਗਾ ਜੀ। ਤੇ ਬਾਕੀ ਸਾਰੇ ਗੁਰੂ ਘਰਾਂ ਦੇ ਆਪਾਂ ਦਰਸ਼ਨ ਜਿਹੜੇ ਕਰ ਆਏ ਆਂਗੇ, ਤੇ ਇੱਕ ਦੋ ਜਿਹੜੇ ਗੁਰਦੁਆਰਾ ਸਾਹਿਬ ਆਪਣੇ ਤੋਂ ਰਹਿ ਗਏ ਜੀ, ਉਹ ਨਾ ਸੰਦੀਪ ਉਹਨਾਂ ਦੀ ਵੀਡੀਓ ਬਣਾ ਲਿਆ ਆ, ਜਿਹੜਾ ਸੰਦੀਪ ਦਾ ਸਫਰਨਾਮਾ ਚੈਨਲ ਆ ਭਾਈ, ਤੁਸੀਂ ਉਹਦੇ ਤੇ ਸਾਰੇ ਜਾਣੇ ਦੇਖ ਲਿਓ। ਤੇ ਬੜਾ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਤੇ ਇੱਕ ਤੁਹਾਨੂੰ ਦੱਸ ਦਈਏ ਬਾਈ ਸਮਾਪਤੀ ਕਰਨ ਤੋਂ ਪਹਿਲਾਂ ਵੀ ਕੱਲ੍ਹ ਨੂੰ ਆਪਣਾ ਜਿਹੜਾ ਸਫ਼ਰ ਅੱਗੇ ਸ਼ੁਰੂ ਹੋਊਗਾ ਕਲਕੱਤੇ ਵੱਲ ਨੂੰ। ਜਿਵੇਂ ਆਪਾਂ ਕਲਕੱਤੇ ਪਹੁੰਚਾਂਗੇ ਜੀ, 5 ਦਿਨ ਜਾਂ 7 ਦਿਨਾਂ ਦੇ ਵਿੱਚ ਆਪਾਂ ਕਲਕੱਤੇ ਪਹੁੰਚ ਜਾਂਗੇ। ਤੇ ਐਦੂ ਜਿਹੜਾ ਬਾਅਦ ਦਾ ਸਫ਼ਰ ਹੋਊਗਾ ਕਲਕੱਤੇ ਤੋਂ ਬਾਅਦ, ਬੜਾ ਵਧੀਆ ਸਫ਼ਰ ਹੋਊਗਾ ਸਾਡੇ ਲਈ ਵੀ। ਆਪਣੇ ਲਈ ਤਾਂ ਸਾਰੀਆਂ ਸੜਕਾਂ ਨਵੀਆਂ ਬਾਈ, ਆਪਾਂ ਤਾਂ ਕਦੇ ਪਹਿਲਾਂ ਆਏ ਨਹੀਂ। ਤੁਸੀਂ ਸ਼ਾਇਦ ਸਾਰੇ ਭਰਾ ਆਉਂਦੇ ਜਾਂਦੇ ਇੱਧਰ ਦੀ ਰਵੋਗੇ। ਬਹੁਤ ਭਰਾ ਕਮੈਂਟ ਵੀ ਕਰਦੇ ਹੁੰਦੇ ਆ, ਭਾਈ ਅਸੀਂ ਇੱਧਰ ਦੀ ਜਾਓ, ਇੱਧਰ ਦੀ ਜਾਓ, ਦੱਸਦੇ ਹੁੰਦੇ ਆ। ਬੜਾ ਧੰਨਵਾਦ ਉਹਨਾਂ ਸਾਰਿਆਂ ਦਾ, ਕਿਉਂਕਿ ਸਾਰੇ ਘੁੰਮਣ ਘੁਮਾਉਣ ਵਾਲੇ ਆਪਣੇ ਨਾਲ ਸੰਗਤਾਂ ਜਿਹੜੀਆਂ ਜੁੜੀਆਂ ਹੋਈਆਂ ਨੇ। ਤੇ ਕਲਕੱਤੇ ਤੋਂ ਬਾਅਦ ਜਿਹੜਾ ਆਪਣਾ ਸਫ਼ਰ ਹੋਊਗਾ ਬੜਾ ਵਧੀਆ ਹੋਊਗਾ। ਬਸ 5-7 ਦਿਨ ਹੋਰ ਜੀ। ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ।